ਸਰਪੰਚ ਸਾਹਿਬ ਕਹਿ ਰਹੇ ਨੇ ਕਿ ਵੀ ਐਂਬੂਲੈਂਸ ਰੈਡੀ ਹੈਗੀ, ਪਰ ਐਂਬੂਲੈਂਸ ਵਾਸਤੇ ਤੇਲ ਦੀ ਲੋੜ ਆ, ਰਿਪੇਅਰ ਦੀ ਲੋੜ ਆ। ਪਹਿਲਾਂ ਤਾਂ ਨਵੀਂ ਐਂਬੂਲੈਂਸ ਤੇ ਰਿਪੇਅਰ ਦੀ ਕੋਈ ਲੋੜ ਪੈਂਦੀ ਨਹੀਂ ਜੀ। ਵੀ ਡਰਾਈਵਰ ਰੱਖਣ ਦੀ ਲੋੜ ਹੈਗੀ ਵੀ 30% ਡਰਾਈਵਰ ਦੀ ਤਨਖਾਹ ਹੀ ਮੈਂ ਦੇਣ ਨੂੰ ਤਿਆਰ ਹਾਂ ਜੀ।
ਠੀਕ ਹੈ। ਤੇ ਤੇਲ ਵੀ ਦੇਵੋਗੇ?
ਹਾਂ, ਤੇਲ ਵੀ ਦੇਵਾਂਗਾ ਜੀ। ਜਿੰਨਾ ਸੁਨਾਮ ਦੇ ਕੋਈ ਚੱਕਰ ਲੱਗੇ, ਗਰੀਬ ਦਾ ਲੱਗੇ, ਅਮੀਰ ਦਾ ਲੱਗੇ, ਸੁਨਾਮ ਦੇ ਜਿੰਨੇ ਚੱਕਰ ਲੱਗਣਗੇ ਉਹ ਤੇਲ ਦੇ ਪੈਸੇ ਮੈਂ ਦੇਣ ਨੂੰ ਤਿਆਰ ਹਾਂ ਜੀ। ਆਹ ਆਵਾਮ ਦਿਖਾ ਦਿਓ ਜੀ, ਜਿੰਨੇ ਲੋਕ ਨੇ ਸਾਰੇ, ਵੀ ਮੈਂ ਕੱਲ ਨੂੰ ਮੁੱਕਰਦਾ ਹੋਵਾਂ ਜੀ।
ਡਰਾਈਵਰ ਰੱਖਣਾ ਹੈ ਐਂਬੂਲੈਂਸ ਤੇ, ਉਹ ਪੰਚਾਇਤ ਵੱਲੋਂ ਰੱਖਿਆ ਜਾਊਗਾ। ਉਹਦੀ ਤਨਖਾਹ ਵੀ ਪੰਚਾਇਤ ਨੇ ਦੇਣੀ ਆ। ਚਲਾਵਾਂਗੇ, ਫਿਰ ਉਹਨੂੰ ਤੇਲ ਦੀ ਵੀ ਜ਼ਰੂਰਤ ਹੈ, ਉਹਨੂੰ ਰਿਪੇਅਰ ਦੀ ਵੀ ਜ਼ਰੂਰਤ ਹੈ।
ਹਾਂਜੀ ਬਾਈ ਜੀ, ਹਾਂ, ਇਹ ਵੀਡੀਓ ਦਿਖਾਈ ਹੈ ਤੁਸੀਂ, ਇਹਦਾ ਕੀ ਉਹ ਹੈ ਮੇਨ?
ਇਹ ਤੇਲ ਦਾ ਮਸਲਾ ਜੀ।
ਅੱਛਾ, ਤੇਲ ਕਿਵੇਂ?
ਕਹਿੰਦੇ ਵੀ ਤੇਲ ਵੀ ਕੌਣ ਪਾਊ ਐਂਬੂਲੈਂਸ ਜੀ।
ਐਂਬੂਲੈਂਸ? ਅੱਛਾ,
ਇਹ ਸੁਨਾਮ ਤੱਕ ਦਾ ਜਿੰਨੇ ਗੇੜੇ ਲੱਗਣਗੇ ਮੈਂ ਪਾਉਣ ਨੂੰ ਤਿਆਰ ਹਾਂ ਜੀ।
ਠੀਕ ਹੈ।
ਹਾਂ, ਬਾਕੀ ਡਰਾਈਵਰ ਦੀ ਗੱਲ ਕਹੀ ਹੈ ਸਰਪੰਚ ਸਾਹਿਬ ਨੇ, ਜੇ ਕੋਈ ਡਰਾਈਵਰ ਰੱਖਦੇ ਆ 30% ਮੈਂ ਡਰਾਈਵਰ ਦੀ ਤਨਖਾਹ ਦੇਣ ਨੂੰ ਤਿਆਰ ਹਾਂ ਜੀ ਆਪਦੀ।
ਇਹ ਬਹੁਤ ਵਧੀਆ ਸੋਚ ਹੈ। ਇਹਦੇ ਵਿੱਚ ਗੇੜੇ 'ਚ 100 ਰੁਪਿਆ ਤੇਲ ਵਾਸਤੇ ਮੈਂ ਪਾਇਆ ਕਰੂੰ, ਇੱਕ ਗੇੜੇ 'ਚ 100 ਰੁਪਿਆ ਤੇਲ ਦਾ।
ਦੇਖੋ ਜੋ ਇਹ ਬੰਦੇ ਜੁੜ ਸਕਦੇ ਨੇ,
ਲੈ
100 ਰੁਪਿਆ
ਕੀ ਪੰਜ ਮੈਂਬਰੀ ਕਮੇਟੀ ਨਹੀਂ ਬਣ ਸਕਦੀ ਪਿੰਡ ਜੀ ਜਿਹੜੀ ਕਿ ਐਂਬੂਲੈਂਸ ਨੂੰ ਹੈਂਡਲ ਨਹੀਂ ਕਰ ਸਕਦੀ ਜੀ?
ਲੈ ਤੁਸੀਂ ਹਿਸਾਬ ਲਓ। ਠੀਕ ਹੈ। 25,000 ਦੀ ਆਬਾਦੀ ਹੈ।
ਸਾਡੇ ਪਿੰਡ ਦੇ ਵਿੱਚ ਜੀ ਏਡੇ ਏਡੇ ਗੁਰੂ ਘਰ ਖੜੇ ਹੋ ਰਹੇ ਨੇ ਕਰੋੜਾਂ ਰੁਪਇਆ ਲਾ ਕੇ ਜੀ। ਕੀ ਗੱਲ ਇਹ ਚੀਜ਼ ਵਾਸਤੇ ਕੋਈ ਪੰਜ ਬੰਦੇ ਖੜੇ ਨਹੀਂ ਹੋ ਸਕਦੇ ਜੀ ਐਂਬੂਲੈਂਸ ਲਈ ਜੀ?
ਐਂਬੂਲੈਂਸ ਲਈ? ਇਹ ਗੱਲ ਆ।
ਹਾਂ ਜੀ ਹਾਂ, ਵਧੀਆ ਜੀ। ਇਹ ਜਦੋਂ ਹੁਣ ਇਹ ਬਿਨਾਂ ਜ਼ਮੀਨ ਵਾਲਾ ਧੰਦਾ ਜੀ, ਬਹੁਤ ਜ਼ਮੀਨ ਵਾਲੇ ਪਏ ਨੇ, ਵਾਧੂ ਬੰਦੇ ਨੇ, ਹੋਣਗੇ ਪੰਜ ਬੰਦੇ ਇਕੱਠੇ ਲਾਜ਼ਮੀ ਜੀ।
ਠੀਕ ਹੈ, ਹੋ ਜਾਣਗੇ ਪਿੰਡ ਚੋਂ।
ਹਾਂ ਜੀ ਹਾਂ, ਪੰਜ ਬੰਦੇ ਹੋਣਗੇ ਜੀ।
ਬਿਲਕੁਲ, ਐਂਬੂਲੈਂਸ ਆ ਜੂਗੀ।
ਵੀ ਜਦੋਂ ਕਿ।
4 ਕੁ ਸਾਲ ਪੁਰਾਣੀ ਗੱਲ ਹੈ ਜੀ। ਇੱਕ ਮਾਤਾ ਗਈ ਮੇਰੇ ਲਵੀ ਜੱਗਾ ਬਾਈ ਜਾਣ ਦਾ ਹੇਅਰ ਡਰੈਸਰ, ਉਹਦੀ ਕੁੜੀ ਲਈ ਬੇਟਾ ਹੋਣਾ ਸੀਗਾ।
ਹੂੰ।
ਉਹ ਸਾਰੀ ਰਾਤ 12 ਵਜੇ ਲੋਕਾਂ ਦਾ ਗੇਟ ਖੜਕਾ ਕੇ ਆਈ ਹੈਗੀ।
ਠੀਕ ਹੈ।
ਐਂਡ ਤੇ ਉਹਨੇ ਮੇਰਾ ਗੇਟ ਖੜਕਾਇਆ। ਇੱਕ ਮੇਰਾ ਮਿੱਤਰ ਹੈਗਾ, ਬਾਹਰ ਭੱਗ ਗਿਆ ਅਮਰੀਕਾ, ਸੱਤੂ ਲਾੜ, ਉਹਦੀ ਗੱਡੀ ਮੈਂ ਕੱਢ ਕੇ ਉਹਦੀ ਘਰ, ਮਤਲਬ ਉਹਦੀ ਬੇਟੀ ਨੂੰ ਮੈਂ ਬੀਕੇ ਗੋਇਲ ਦੇ ਛੱਡ ਕੇ ਆਇਆ ਜੀ।
ਠੀਕ ਹੈ। ਹੂੰ। ਹੂੰ।
ਇਹ ਬਹੁਤ ਵੱਡੀ ਕਮੀ ਹੈ ਜੀ ਆਪਣੇ ਪਿੰਡ।
ਬੱਚਾ ਹੋਣ ਵਾਲਾ ਸੀ?
ਬੱਚਾ ਹੋਣ ਵਾਲਾ ਸੀਗਾ ਜੀ। ਹਾਂ ਹਾਂ ਜੀ, ਗੇਟ ਖੋਲੇ ਨਹੀਂ ਜੀ, ਜਿੰਨੇ ਟੈਕਸੀਆਂ ਵਾਲੇ ਕਿਸੇ ਨੇ ਗੇਟ ਨਹੀਂ ਖੋਲਿਆ ਹੈਗਾ।
ਅੱਛਾ, ਗੇਟ ਹੀ ਨਹੀਂ ਖੋਲੇ ਲੋਕਾਂ ਨੇ। ਅੱਛਾ, ਲਾ ਲਓ ਸਾਹਿਬ।
ਮੇਰੇ ਉਹ ਦਰਦ ਅੰਦਰ ਆ ਜੀ, ਮੈਂ ਤਾਂ ਕਹਿੰਦਾ ਵੀ ਐਂਬੂਲੈਂਸ ਆਉਣੀ ਚਾਹੀਦੀ ਹੈਗੀ।
ਠੀਕ ਹੈ, ਕਿਸੇ ਦੀ ਕੀਮਤੀ ਜਾਨ ਬਚਦੀ ਹੈ ਮੌਕੇ ਤੇ।
ਬਚਦੀ ਬਿਲਕੁਲ, ਜਿਹੜਾ ਸਭ ਤੋਂ ਵੱਡਾ ਮੁੱਦਾ ਜੀ।
ਹੂੰ। ਠੀਕ ਹੈ, ਕਿਸੇ ਦੀ ਜਾਨ ਬਚਦੀ ਹੈ ਮੌਕੇ ਤੇ।
ਸਭ ਦੀ ਭਲਾਈ ਵਾਸਤੇ, ਸਭ ਦੀ ਭਲਾਈ ਹੈ, ਕਿਸੇ ਗਰੀਬ ਦੀ ਜਾਨ ਬਚ ਰਹੇ, ਬਹੁਤ ਵਧੀਆ ਗੱਲ ਹੈ। ਬਹੁਤ ਰੁਪਿਆ ਗੇੜੇ ਮਗਰ ਤੇਲ ਮੈਂ ਪਾਇਆ ਕਰੂੰਗਾ। ਕਹੋ ਆਪਣੇ ਸੈਕਟਰੀ ਉਹ ਕਰ ਲਓ ਭਾਈ ਜੀ, ਸੈਕਟਰੀ ਨੂੰ 100 ਰੁਪਿਆ ਗੇੜੇ ਦਾ ਮੈਂ ਦਿਆ ਕਰੂੰ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ। ਦੇਖੋ ਮੇਜਰ, ਫੋਨ ਨੰਬਰ ਕੀ ਹੈ ਬਾਈ ਜੀ ਆਪਣਾ?
9851533673 ਜੀ। ਮੇਰੇ ਨਾਲ ਸਰਪੰਚ ਸਾਹਿਬ ਮੈਂ ਕਰ ਲੈਣਾ, ਤੁਸੀਂ ਕਰ ਲਓ, ਪਿੰਡ ਦਾ ਕੋਈ ਮੋਤਬਰ ਕਰ ਲਓ, ਜਿਹੜੀ ਮੈਂ ਗੱਲ ਕਰਤੀ ਤੇ ਖਰਾ ਜੀ। ਜੇ ਪੰਚ ਸਾਹਿਬ ਨੇ ਇਹ ਗੱਲ ਕਹੀ ਹੈ ਜੀ ਤੇਲ ਦੀ ਕਮੀ ਹੈਗੀ, ਗੁਰਬਿਆਸ ਸਿੰਘ ਬਿਆਸੀ ਨੂੰ 5000 ਵੋਟ ਤੇ ਜਿੱਤਿਆ ਹੋਇਆ ਜੀ। ਬਾਕੀ ਰਹੀ ਤੇਲ ਦੀ ਗੱਲ ਜੀ, ਇਹ ਕਹਿੰਦੇ ਤੇਲ ਪਾਉਣਾ ਵੀ ਤੇਲ ਕੌਣ ਪਾਊਗਾ?
ਹੂੰ।
ਜਿੰਨੇ ਸਭ ਤੋਂ ਵੱਧ ਚੱਕਰ ਸੁਨਾਮ ਦੇ ਲੱਗਣਗੇ ਜੀ, ਉਦੋਂ ਬਾਅਦ ਸੰਗਰੂਰ ਦੇ, ਪਟਿਆਲੇ ਦੇ, ਜਿੰਨਾ ਸੁਨਾਮ ਦਾ ਤੇਲ ਲੱਗੂਗਾ ਜੀ ਮੈਂ ਆਪਦੇ ਵੱਲੋਂ ਦੇਣ ਨੂੰ ਤਿਆਰ ਹਾਂ ਜੀ। ਇਹੀ ਜਿਹੀ ਪੰਜ ਮੈਂਬਰੀ ਕੋਈ ਕਮੇਟੀ ਬਣੀ ਜੀ ਆਪਣੇ ਪਿੰਡ ਦੀ, ਐਡਾ ਵੱਡਾ ਪਿੰਡ ਹੈ, ਤਰਨਾਟ ਬੰਦੇ ਬੈਠੇ ਨੇਗੇ। ਜਦੋਂ ਮੈਂ ਇੱਕ ਬਿਨਾਂ ਜ਼ਮੀਨ ਵਾਲਾ ਬੰਦਾ ਜੀ ਸਾਰੇ ਸੁਨਾਮ ਦਾ ਤੇਲ ਦੇਣ ਨੂੰ ਤਿਆਰ ਆ, ਕੋਈ ਸੰਗਰੂਰ ਦਾ ਖੜਾ ਹੋ ਜੇ ਜੀ, ਕੋਈ ਪਟਿਆਲੇ, 4-400 ਕਿੱਲੇ ਵਾਲੇ ਜੀ।
400-400 ਕਿੱਲੇ ਵਾਲੇ ਖੜੇ ਨੇ ਪਿੰਡ 'ਚ ਆਪਣੇ।
ਹਾਂ ਜੀ, ਜਿੰਨਾ ਸੁਨਾਮ ਦਾ ਤੇਲ ਲੱਗੂਗਾ ਜੀ, ਕਿਸੇ ਦਾ ਕੋਈ ਅਮੀਰ ਆ ਗਰੀਬ ਹੈਗਾ, ਜਿੰਨੇ ਸੁਨਾਮ ਦੇ ਚੱਕਰ ਲੱਗਣਗੇ ਜੀ, ਮੈਂ ਤੇਲ ਆਪਦੇ ਘਰੋਂ ਪਾਉਣ ਨੂੰ ਤਿਆਰ ਹਾਂ ਜੀ।
ਐਂਬੂਲੈਂਸ 'ਚ?
ਐਂਬੂਲੈਂਸ ਜੀ, ਹਾਂਜੀ।
ਜੇਕਰ ਐਂਬੂਲੈਂਸ ਪਿੰਡ 'ਚ ਖੜਦੀ ਆਪਣੇ?
ਹਾਂਜੀ।
ਠੀਕ ਹੈ। ਸਰ, ਵਾਅਦਾ ਵੀ ਕਰਿਆ ਸੀ ਸਰਪੰਚ ਸਾਹਿਬ ਨੇ ਵੀ ਦੀਵਾਲੀ ਵੇਲੇ ਐਂਬੂਲੈਂਸ ਆ ਜੂਗੀ।
ਹਾਂ ਹਾਂਜੀ।
ਹੁਣ ਘਾਟ
ਬਾਕੀ ਜੇ ਕੋਈ ਪੰਜ ਮੈਂਬਰੀ ਕਮੇਟੀ ਬਣਦੀ ਹੈ ਜੀ, ਕੋਈ ਕਹਿੰਦਾਗਾ ਜਿੰਨਾ ਸੁਨਾਮ, ਸੰਗਰੂਰ, ਪਟਿਆਲਾ, ਚੰਡੀਗੜ੍ਹ ਦੇ, ਤਾਂ ਪੰਜ ਮੈਂਬਰੀ ਕਮੇਟੀ 'ਚ ਪਹਿਲਾ ਨੰਬਰ ਮੇਰਾ ਹੋਊਗਾ ਜੀ, ਮੈਂ ਬਰਾਬਰ ਦਾ ਹਿੱਸਾ ਦੇਊਂਗਾ ਜੀ।
ਠੀਕ ਹੈ, ਲੱਗਦਾ ਵੀ ਪੰਜ ਮੈਂਬਰੀ ਕਮੇਟੀ ਬਣ ਜੂਗੀ ਪਿੰਡ 'ਚੋਂ?
ਬਣਨੀ ਚਾਹੀਦੀ ਹੈ ਜੀ। ਜਦੋਂ ਇੱਕ ਮੈਂ ਬਿਨਾਂ ਜ਼ਮੀਨ ਵਾਲਾ ਛੋਟਾ ਜਿਹਾ ਕਾਰੋਬਾਰੀ ਬੰਦਾ ਜੀ ਮੈਂ, ਜਦੋਂ ਮੈਂ ਇੱਕ ਨੰਬਰ ਤੇ ਆ ਸਕਦਾ ਜੀ, ਪਿੰਡ 'ਚ ਹੋਰ ਕੀ ਬੰਦੇ ਹੀ ਨਹੀਂ ਹੈਗੇ।
ਬਹੁਤ ਬਹੁਤ ਧੰਨਵਾਦ ਬਾਈ ਨੇ, ਇੱਕ ਬਹੁਤ ਵੱਡੀ ਗੱਲ ਹੈ, ਬਹੁਤ ਇੱਕ ਸਾਂਝੀ ਗੱਲ ਹੈ ਜਿਹੜੀ ਕਹਿੰਦੇ ਆ।
ਇੱਕ ਹੋਰ ਗੱਲ ਜੀ, ਆਪਣੇ ਪਿੰਡ 'ਚ ਬਹੁਤ ਵਧੀਆ ਡਰਾਈਵਰ ਹੈਗਾ, ਬੇਦਾਗ ਬੰਦਾ ਹੈਗਾ। ਜੇ ਡਰਾਈਵਰ ਕਹੋ, ਅਸੀਂ ਡਰਾਈਵਰ ਦੀ ਤਨਖਾਹ ਵੀ 30% ਆਪਦੇ ਖਾਤੇ 'ਚ ਦੇਣ ਨੂੰ ਤਿਆਰ ਹਾਂ ਜੀ, ਆਪਦੇ ਘਰੋਂ। ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਡਰਾਈਵਰ ਰੱਖਣ ਦੀ ਲੋੜ ਹੈਗੀ, ਵੀ 30% ਡਰਾਈਵਰ ਦੀ ਤਨਖਾਹ ਹੀ ਮੈਂ ਦੇਣ ਨੂੰ ਤਿਆਰ ਹਾਂ ਜੀ।
ਦੋਸਤੋ, ਠੀਕ ਹੈ,
ਜਿਹੜੇ ਨੌਜਵਾਨ ਨੇ ਨਾ, ਜੇ ਪਿੰਡ 'ਚ ਵੀ ਜਾਂ ਮਤਲਬ ਜ਼ਿਲ੍ਹੇ 'ਚ ਵੀ ਜਾਂ ਪੰਜਾਬ 'ਚ ਜੇ ਨੌਜਵਾਨ ਨੇ ਜਿਹੜੇ, ਉਹੀ ਅੱਗੇ ਆਉਣਗੇ।
ਹਾਂ,
ਉਹੀ ਜੇ ਅੱਗੇ ਆ ਗਏ, ਆਪਣੇ ਸਾਰੇ ਮਸਲੇ ਠੀਕ ਹੋ ਜਾਣਗੇ। ਇਹਦੀ ਵਧੀਆ ਗੱਲ ਹੈ ਮੁੰਡੇ ਦੀ, ਬਹੁਤ ਵਧੀਆ ਗੱਲ ਹੈ, ਇਹਨੇ ਪਹਿਲ ਕਦਮੀ ਕੀਤੀ ਹੈ।
ਇਹਨਾਂ ਨਾਲ ਇੱਕ ਰੱਖਿਆ ਵੀ ਪੰਜ ਮੈਂਬਰ ਪਿੰਡ 'ਚ ਵੀ ਪੰਜ ਉੱਠ ਖੜਨਗੇ, ਹੋਰ ਚਾਰ ਲੱਗਦਾ ਜਿਵੇਂ ਬਾਈ ਹੈ ਹੁਣ ਇਹਦੇ ਲਈ ਕਿਹੜਾ ਜ਼ਮੀਨ ਜਾਇਦਾਦ ਹੈ, ਦਿਲ ਹੈ, ਜਿਵੇਂ ਕਿਹਾ ਸੀ ਦੀਪ ਸਿੱਧੂ ਨੇ, ਜ਼ਮੀਨਾਂ ਨਹੀਂ ਜ਼ਮੀਰਾਂ ਨੇ।
ਉੱਠ ਖੜਨਗੇ, ਆਉਣਗੇ। ਜਿਵੇਂ ਇਹ ਬਾਈ ਆਏਗਾ, ਦਿਲ ਹੈ ਉਹ ਵਿਚਾਰਾ। ਹਾਂ, ਇਹਦਾ ਜ਼ਮੀਨ ਤਕੜੀ ਹੈਗੀ, ਮਤਲਬ ਵੀ ਗਾਹਾਂ ਹੋਰ ਵੀ ਕੋਈ ਬੰਦਾ ਇਸੇ ਨਾਲ ਉਤਸ਼ਾਹ ਹੋਰ ਵੀ ਹੋ ਸਕਦਾ।
ਹੋ ਸਕਦਾ ਗੱਲ ਸੁਣ ਕੇ। ਠੀਕ ਹੈ, ਕਿਉਂ ਜੀ? ਠੀਕ ਹੈ ਬਾਈ ਦੀ ਗੱਲ?
ਹਾਂ ਜੀ ਹਾਂ, ਵਧੀਆ ਜੀ। ਇਹ ਜਦੋਂ ਹੁਣ ਇਹ ਬਿਨਾਂ ਜ਼ਮੀਨ ਵਾਲਾ ਧੰਦਾ ਜੀ, ਬਹੁਤ ਜ਼ਮੀਨ ਵਾਲੇ ਪਏ ਨੇ, ਵਾਧੂ ਬੰਦੇ ਨੇ, ਹੋਣਗੇ ਪੰਜ ਬੰਦੇ ਇਕੱਠੇ ਲਾਜ਼ਮੀ ਜੀ।
ਠੀਕ ਹੈ, ਹੋ ਜਾਣਗੇ ਪਿੰਡ ਚੋਂ ਬਿਲਕੁਲ, ਐਂਬੂਲੈਂਸ ਆ ਜੂਗੀ।
ਹਾਂ ਜੀ ਹਾਂ, ਪੰਜ ਬੰਦੇ ਹੋਣਗੇ ਜੀ। ਵੀ ਜਦੋਂ ਕਿ ਐਂਬੂਲੈਂਸ ਆਵੇ ਤਾਂ ਸਹੀ ਜੀ।
ਗੁਲਜ਼ਾਰ ਸਿੰਘ, ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਜੀ, ਚੱਲ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਹੈਗਾ।
ਹਾਂ,
4 ਕੁ ਸਾਲ ਪੁਰਾਣੀ ਗੱਲ ਹੈ ਜੀ। ਇੱਕ ਮਾਤਾ ਗਈ ਮੇਰੇ ਲਵੀ ਜੱਗਾ ਬਾਈ ਜਾਣਦਾ ਹੈ ਡਰੈਸਰ, ਉਹਦੀ ਕੁੜੀ ਲਈ ਬੇਟਾ ਹੋਣਾ ਸੀਗਾ।
ਹੂੰ,
ਉਹ ਸਾਰੀ ਰਾਤ 12 ਵਜੇ ਲੋਕਾਂ ਦਾ ਗੇਟ ਖੜਕਾ ਕੇ ਆਈ ਹੈਗੀ।
ਠੀਕ ਹੈ,
ਐਂਡ ਤੇ ਉਹਨੇ ਮੇਰਾ ਗੇਟ ਖੜਕਾਇਆ। ਇੱਕ ਮੇਰਾ ਮਿੱਤਰ ਹੈਗਾ, ਬਾਹਰ ਭੱਗ ਗਿਆ ਅਮਰੀਕਾ, ਸੱਤੂ ਲਾੜਾ, ਉਹਦੀ ਗੱਡੀ ਮੈਂ ਕੱਢ ਕੇ ਉਹਦੀ ਘਰ, ਮਤਲਬ ਉਹਦੀ ਬੇਟੀ ਨੂੰ ਮੈਂ ਬੀਕੇ ਗੋਇਲ ਦੇ ਛੱਡ ਕੇ ਆਇਆ ਜੀ।
ਠੀਕ ਹੈ, ਹੂੰ ਹੂੰ,
ਇਹ ਬਹੁਤ ਵੱਡੀ ਕਮੀ ਹੈ ਜੀ ਆਪਣੇ ਪਿੰਡ।
ਬੱਚਾ ਹੋਣ ਵਾਲਾ ਸੀ?
ਬੱਚਾ ਹੋਣ ਵਾਲਾ ਸੀਗਾ ਜੀ। ਹਾਂ ਹਾਂ ਜੀ, ਗੇਟ ਖੋਲੇ ਨਹੀਂ ਜੀ, ਜਿੰਨੇ ਟੈਕਸੀਆਂ ਵਾਲੇ ਕਿਸੇ ਨੇ ਗੇਟ ਨਹੀਂ ਖੋਲਿਆ ਹੈਗਾ।
ਅੱਛਾ, ਗੇਟ ਹੀ ਨਹੀਂ ਖੋਲੇ ਲੋਕਾਂ ਨੇ। ਅੱਛਾ, ਲਾ ਲਓ ਸਾਹਿਬ।
ਮੇਰੇ ਉਹ ਦਰਦ ਅੰਦਰ ਆ ਜੀ, ਮੈਂ ਤਾਂ ਕਹਿੰਦਾ ਵੀ ਐਂਬੂਲੈਂਸ ਆਉਣੀ ਚਾਹੀਦੀ ਹੈਗੀ।
ਠੀਕ ਹੈ, ਕਿਸੇ ਦੀ ਕੀਮਤੀ ਜਾਨ ਬਚਦੀ ਹੈ ਮੌਕੇ ਤੇ, 10 ਮਿੰਟਾਂ ਨਾਲ ਜਾਨ ਬਚ ਜਾਂਦੀ ਹੈ।
ਬਚ ਗਈ ਬਿਲਕੁਲ ਜੀ। ਜੇ ਮੇਰਾ ਗੇਟ ਨਾ ਖੜਕਾਉਂਦੀ, ਮੰਨ ਲਾ ਜੇ ਮੈਂ ਨਾ ਉੱਠਦਾ, ਕੀ ਕੀ ਪਤਾ ਜੀ ਕੀ ਹੁੰਦਾ। 9 ਵਜੇ ਦਾ ਬੱਚੇ ਦਰਦ ਹੋਣ ਲੱਗਿਆਗਾ ਉਹ ਜਵਾਕੜੀ ਦੇ, ਰਾਤ ਨੂੰ ਜਾ ਕੇ 12 ਵਜੇ ਮੈਂ ਮੇਰਾ ਗੇਟ ਖੋਲਿਆ, 1 ਵਜੇ ਅਸੀਂ ਜਾ ਕੇ ਪਹੁੰਚੇ ਉੱਥੇ ਜੀ।
ਬਿਲਕੁਲ ਠੀਕ ਹੈ, ਬਿਲਕੁਲ। ਬਾਈ ਕਹਿੰਦਾ ਵੀ ਕੋਈ ਪੁਰਾਣੀ ਯਾਦ ਹੈ ਜਿਹੜੀ ਉਹ ਸੀਨੇ 'ਚ ਕਹਿੰਦਾ ਲਈ ਬੈਠਾਂਗਾ ਵੀ ਬੱਚਾ ਹੋਣ ਵਾਲਾ ਸੀ, ਗੇਟ ਨਹੀਂ ਕਿਸੇ ਨੇ ਉਸ ਵਕਤ ਖੋਲੇ। ਠੀਕ ਹੈ, ਐਂਬੂਲੈਂਸ ਵਾਲੀ ਗੱਲ ਹੈ ਕਿ ਵੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਕਮੈਂਟ ਜ਼ਰੂਰ ਕਰਿਓ। ਬਾਈ ਕਹਿੰਦਾ ਜੇਕਰ ਐਂਬੂਲੈਂਸ ਪਿੰਡ 'ਚ ਆਉਂਦੀ ਹੈ, ਤੇਲ ਮੈਂ ਪਵਾਉਂ ਸੁਨਾਮ ਤੱਕ ਦਾ, ਕੋਈ ਵੀ ਹੈ ਚਾਹੇ, ਜਦੋਂ ਐਂਬੂਲੈਂਸ ਕੋਈ ਜਾਂਦੀ ਹੈ ਤੇਲ ਦਾ ਖਰਚਾ ਕਹਿੰਦਾ ਮੈਂ ਕਰੂੰ, ਡਰਾਈਵਰ ਦਾ ਵੀ ਕਹਤਾ ਵੀ ਕਰ ਦਾਂਗੇ, ਵੀ ਘੱਟੋ ਘੱਟ 4 ਬੰਦੇ ਹੋਰ, ਪੰਜ ਮੈਂਬਰੀ ਕਮੇਟੀ ਦਾ ਪਿੰਡ 'ਚ ਬਣੇ, 5 ਮੈਂਬਰ ਕਹੇ ਬਾਈ ਨੇ ਵੀ ਹੋਰ ਦੇਖਦੇ ਆ ਕਿਹੜਾ ਸਾਹਮਣੇ ਆਉਂਦਾ।
30% ਡਰਾਈਵਰ ਦੀ ਤਨਖਾਹ ਦੇਣ ਨੂੰ ਤਿਆਰ ਹਾਂ ਜੀ, ਸੁਨਾਮ ਤੱਕ ਦਾ ਤੇਲ ਦੇਣ ਨੂੰ ਤਿਆਰ ਹਾਂ ਜੀ।
ਠੀਕ ਹੈ ਜੀ,
ਕੋਈ ਮੇਰੇ ਦੋ ਚਾਰ ਭਾਈ ਹੋਰ ਆਉਣ ਸਾਹਮਣੇ, ਕੋਈ ਸੰਗਰੂਰ ਤੱਕ ਦੇ ਗੇੜ ਲੱਗਣ ਲਵਾਵੇ, ਕੋਈ ਪਟਿਆਲੇ ਦਾ ਲਵਾਵੇ।
ਠੀਕ ਹੈ, ਠੀਕ ਹੈ, ਬਿਲਕੁਲ। ਬਹੁਤ ਬਹੁਤ ਧੰਨਵਾਦ ਬਾਈ ਦਾ ਜੀ। ਤੇ ਕਰ ਦਿਓ ਚੰਗਾ ਕਦਮ ਇੱਕ ਚੰਗੇ ਉਸ ਲਈ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।